ਧਰਮ ਪਰਚੁਰ ਇਹ ਜਗ ਮੋ ਕਰਾ, ਅਮਰਦਾਸ ਪੁਨ ਨਾਮ ਕਹਾਇਓ। ਜਨ ਦੀਪਕ ਤੇ ਦੀਪ ਜਗਾਇਓ। ਜਨ ਬਾਬਾ ਜੀ
ਜਨ ਹੈਂ ਜਨ ਕੀ ਮਿਟਿਆ ਹੈ? ਜੱਜਾ ਮਿਟਿਆ, ਇੱਥੇ ਲਾਇਆ ਵੀ ਬਸ ਠੀਕ।
ਜਨ ਦੀਪਕ ਤੇ ਦੀਪ ਜਗਾਇਓ। ਜਬ ਵਰਦਾਨ ਸਮੈ ਵਹੁ ਆਵਾ, ਰਾਮਦਾਸ ਤਬ ਗੁਰੂ ਕਹਾਵਾ। ਤੇ ਵਰਦਾਨ ਪੁਰਾਤਨ ਦੀਆ, ਅਮਰਦਾਸ ਸੁਰਪੁਰ ਮਗ ਲੀਆ। ਸ੍ਰੀ ਨਾਨਕ ਅੰਗਦ ਕਰ ਮਾਨਾ, ਅਮਰਦਾਸ ਅੰਗਦ ਪਹਿਚਾਨਾ। ਅਮਰਦਾਸ ਰਾਮਦਾਸ ਕਹਾਇਓ, ਸਾਧਨ ਲਖਾ ਮੂੜ ਨਹਿ ਪਾਇਓ। ਭਿੰਨ ਭਿੰਨ ਸਭ ਹੂੰ ਕਰ ਜਾਨਾ, ਏਕ ਰੂਪ ਕਿਨਹੂ ਪਹਿਚਾਨਾ। ਜਿਨ ਜਾਨਾ ਤਿਨ ਹੀ ਸਿੱਧ ਪਾਈ, ਬਿਨ ਸਮਝੇ ਸਿੱਧ ਹਾਥ ਨ ਆਈ। ਰਾਮਦਾਸ ਹਰ ਸੋ ਮਿਲ ਗਏ, ਗੁਰਤਾ ਦੇਤ ਅਰਜਨ ਭਏ। ਜਬ ਅਰਜਨ ਪ੍ਰਭ ਲੋਕ ਸਿਧਾਏ, ਹਰ ਗੋਬਿੰਦ ਤੇ ਠਾਂ ਠਹਿਰਾਏ। ਹਰ ਗੋਬਿੰਦ ਪ੍ਰਭ ਲੋਕ ਸਿਧਾਰੇ, ਹਰੀ ਰਾਏ ਤੇ ਠਾਂ ਬੈਠਾਰੇ। ਹਰੀ ਕ੍ਰਿਸ਼ਨ ਤਿਨ ਕੇ ਸੁਤ ਵਏ, ਤਿਨ ਤੇ ਤੇਗ ਬਹਾਦਰ ਭਏ। ਤਿਲਕ ਜੰਜੂ ਰਾਖਾ ਪ੍ਰਭ ਤਾ ਕਾ, ਕੀਨੋ ਬਡੋ ਕਲੂ ਮਹਿ ਸਾਕਾ। ਸਾਧਨ ਹੇਤ ਇਤੀ ਜਿਨ ਕਰੀ, ਸੀਸ ਦੀਆ ਪਰ ਸੀ ਨਾ ਉਚਰੀ। ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰਰ ਨਾ ਦੀਆ। ਨਾਟਕ ਚੇਟਕ ਕੀਏ ਕੋ ਕਾਜਾ, ਪ੍ਰਭ ਲੋਗਨ ਕਹਿ ਆਵਤ ਲਾਜਾ। ਦੋਹਰਾ। ਠੀਕਰ ਫੋਰ ਦਲੀਸ ਸਿਰ, ਪ੍ਰਭੁ ਕੀਆ ਧਿਆਨ। ਤੇਗ ਬਹਾਦਰ ਸੀ ਕਿਰਿਆ, ਕਰੀ ਨ ਕਿਨਹੂ ਆਨ। ਤੇਗ ਬਹਾਦਰ ਕੇ ਚਲਤ, ਭਇਓ ਜਗਤ ਕੋ ਸੋਕ। ਹੈ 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 ਸਭ ਜਗ ਭਇਓ, ਜੈ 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 ਸੁਰਲੋਕ। ਇਤ ਸ੍ਰੀ ਬਚਿੱਤਰ ਨਾਟਕ ਗ੍ਰੰਥੇ ਪਾਤਸ਼ਾਹੀ ਵਰਣਨੰ ਨਾਮ ਪੰਚਮੋ ਧਿਆਏ ਸਮਾਪਤ। ਮਸਤ ਸੁਭ ਮਸਤ।
ਇੱਥੇ ਧਿਆਓ ਪਾਠ, ਉਹ ਪਿੱਛੇ ਵੀ ਐਡੇ ਹੀ ਆਏ ਨੇ, ਇੱਥੇ ਊੜਾ ਲਾਈ ਚੱਲਿਓ। ਚਲੋ।
ਚੌਪਈ। ਅਬ ਮੈਂ ਆਪਣੀ ਕਥਾ ਬਖਾਨੋ, ਤਪ ਸਾਧਤ ਜਿਹ ਬਿਧ ਜਿਹ ਬਿਧ ਮੋਹਿ ਆਨੋ। ਹੇਮਕੁੰਟ ਪਰਬਤ ਹੈ ਜਹਾਂ, ਸਪਤ ਸ੍ਰਿੰਗ ਸੋਭਤ ਹੈ ਤਹਾਂ। ਸਪਤ ਸ੍ਰਿੰਗ ਤੇ ਨਾਮ ਕਹਾਵਾ, ਪੰਡ ਰਾਜ ਜਹ ਜੋਗ ਕਮਾਵਾ। ਤਹ ਹਮ ਅਧਿਕ ਤਪੱਸਿਆ ਸਾਧੀ, ਮਹਾਕਾਲ ਕਾਲ ਕਾ ਆਰਾਧੀ। ਇਹ ਬਿਧ ਕਰਤ ਤਪੱਸਿਆ ਭਇਓ, ਦ્વੈਤੇ ਏਕ ਰੂਪ ਹੋਵੈ ਗਇਓ। ਤਾਤ ਮਾਤ ਮੁਰ ਅਲਖ ਅਰਾਧਾ। ਅਲਖ ਕਰਨਾ ਅਲਖ
ਅਲਖ ਅਲਖ ਹਾਂਜੀ।
ਉਹ ਭਾਈ ਬਚਨ ਸੁਣ ਲਓ, ਕੱਲ ਵੀ ਆਪਾਂ ਵਿਚਾਰ ਕੀਤੀ ਸੀ। ਇਹ ਸਾਰੀਆਂ ਸ਼ਕਤੀਆਂ ਅਕਾਲ ਪੁਰਖ ਅੰਤਰਜਾਮੀ ਦੀਆਂ ਅੱਡ ਅੱਡ ਕਿਰਿਆ ਕਰ ਰਹੀਆਂ ਹਨ। ਸਾਡਾ ਕਾਲਕਾ ਨਾਲ ਕੋਈ ਵੈਰ ਨਹੀਂ, ਸਾਡਾ ਚੰਡੀ ਨਾਲ ਕੋਈ ਵੈਰ ਨਹੀਂ। ਇਹ ਸਾਰੀ ਰਚਨਾ ਅਕਾਲ ਪੁਰਖ ਅੰਤਰਜਾਮੀ ਦੀ ਹੈ। ਤੁਹਾਨੂੰ ਪਤਾ ਵੀ ਨਿਰੰਕਾਰ ਨਾ ਨਰ ਹੈ ਨਾ ਨਾਰ ਹੈ, ਨਾਰ ਨਾ ਪੁਰਖ ਨਾ ਪੰਖ ਨੂੰ ਸਾਚੋ ਚਤਰ ਸਰੂਪ। ਅਕਾਲ ਪੁਰਖ ਅੰਤਰਜਾਮੀ ਐਸਾ ਸਰੂਪ ਹੈ, ਉਹ ਇਸਤਰੀ ਪੁਰਖ ਤੇ ਖੁਸਰੇ ਦੇ ਚਿੰਨ੍ਹ ਵਾਲਾ ਨਹੀਂ ਹੈ। ਐਸੇ ਚਿੰਨ੍ਹ ਮਾਇਆ ਸਭ ਲੋਹ ਕਰਕੇ ਧਾਰਨ ਕਰਦਾ ਹੈ। ਉਸ ਨੂੰ ਅਸੀਂ ਮਾਂ ਕਹਿ ਕੇ ਵੀ ਬੁਲਾ ਸਕਦੇ ਹਾਂ, ਉਸ ਨੂੰ ਪਿਤਾ ਕਹਿ ਕੇ ਵੀ ਬੁਲਾ ਸਕਦੇ ਹਾਂ। ਇਸ ਕਰਕੇ ਕਾਲਕਾ ਸਾਡੇ ਦੰਦੀ ਨਹੀਂ ਵੱਢਦੀ, ਇਹ ਰਾਖਸ਼ਾਂ ਨੂੰ ਹੀ ਖਾਊਗੀ, ਖਾਲਸੇ ਦੀ ਤਾਂ ਮਦਦ ਹੀ ਕਰੂਗੀ। ਇਹ ਕਦੇ ਵੀ ਇਸ ਤਰ੍ਹਾਂ ਬਹੁਤ ਸਾਰੇ ਪ੍ਰੇਮੀਆਂ ਨੇ ਭ੍ਰਾਂਤੀ ਚ ਆ ਕੇ ਅਰਦਾਸ ਵਿੱਚ ਬਹੁਤ ਵਿਗਾੜ ਪਾਇਆ। ਪ੍ਰਥਮ ਸਤਨਾਮ ਸਿਮਰ ਕੇ ਭਗਉਤੀ ਨਾ ਕਹੋ ਜੀ, ਇਹ ਮਨਮਤਾਂ ਹੋਈਆਂ ਹਨ। ਕਦੇ ਵੀ ਇਸ ਪ੍ਰਚਾਰ ਦੇ ਧੱਕੇ ਨਹੀਂ ਖਾਲਸੇ ਨੇ ਚੜ੍ਹਨਾ, ਬੇਨਤੀ ਹੈ। ਜਿੱਥੇ ਕਿਤੇ ਵੀ ਕੋਈ ਸ਼ਕਤੀ ਦਾ ਵਾਹਨ ਹੈ, ਉੱਥੇ ਨਿਰੰਕਾਰ ਦੀ ਸ਼ਕਤੀ ਸਮਝਣੀ। ਇੱਕ ਹੋਰ ਵੀ ਵਿਚਾਰ ਆਪ ਜੀ ਦੇ ਚਰਨਾਂ 'ਚ ਨਿਵੇਦਨ ਕਰਾਂ, ਜਿਸ ਕਿਸੇ ਦੀ ਤੁਸੀਂ ਉਪਾਸਨਾ ਕਰੋਗੇ ਉਹਨੂੰ ਸਭ ਤੋਂ ਵੱਡਾ ਮੰਨਣਾ ਪੈਂਦਾ, ਨਹੀਂ ਤੁਸੀਂ ਕਾਮਯਾਬ ਨਹੀਂ ਹੋਵੋਗੇ। ਪੰਜ ਭਰਾ ਨੇ, ਪੰਜਾਂ ਦੇ ਵਿਆਹ ਹੋਏ ਆ, ਉਹਨਾਂ ਬੀਬੀਆਂ ਪੰਜਾਂ ਨੂੰ ਇਕੱਠੀਆਂ ਕਰਕੇ ਪੁੱਛ ਲਓ ਸੋਹਣਾ ਕਿਹੜਾ ਹੈ। ਭਾਵੇਂ ਵਿੱਚ ਕਾਣੇ ਡੁੱਡੇ ਵੀ ਮਾਤੜ ਹੁੰਦੇ, ਜਿਹੜੀ ਆਪੋ ਆਪਣੇ ਪਤੀ ਨੂੰ ਸਵੱਛ ਕਹੇ। ਜੇ ਕਹਾਂਗੇ ਤੇਰਾ ਤਾਂ, ਉਹ ਕਹਿੰਦੀ ਮੇਰਾ ਤੇ ਇਹੀ ਚੰਦ ਹੈ। ਜੇ ਦੂਜੇ ਦੀ ਉਹ ਸਿਫਤ ਕਰੇਗੀ ਉਹਦੀ ਜੀਵਨ ਨੂੰ ਕਲੰਕ ਲੱਗੇਗਾ। ਇਸੇ ਤਰ੍ਹਾਂ ਗੁਰਸਿੱਖੋ, ਜੇ ਕਿਸੇ ਨੇ ਚੰਡੀ ਦਾ ਆਵਾਹਨ ਕੀਤਾ ਉਹ ਚੰਡੀ ਨੂੰ ਸਭ ਤੋਂ ਉੱਚੀ ਮੰਨੇਗਾ। ਜੇ ਕੋਈ ਸ਼ਿਵ ਜੀ ਦਾ ਉਪਾਸਕ ਹੈ ਉਹ ਸ਼ਿਵ ਜੀ ਨੂੰ ਸਾਰਿਆਂ ਤੋਂ ਉੱਚਾ ਮੰਨੇਗਾ। ਜੇ ਵਿਸ਼ਨੂੰ ਦਾ ਉਪਾਸਕ ਹੈ ਤਾਂ ਵਿਸ਼ਨੂੰ ਨੂੰ ਸਭ ਤੋਂ ਉੱਚਾ ਮੰਨੇਗਾ। ਖਾਲਸਾ ਨਿਰੰਕਾਰ ਅਕਾਲ ਪੁਰਖ ਅੰਤਰਜਾਮੀ ਦਾ ਉਪਾਸਕ ਹੈ। ਆਪਾਂ ਕਹਿੰਦੇ ਹਾਂ ਬਿਨ ਅਕਾਲ ਦੂਜੋ ਕਵਨ ਆਊਗਾ ਅੱਗੇ ਗਿਆਨ ਪ੍ਰਬੋਧ ਦੇ ਅੰਦਰ। ਬਿਨਾਂ ਅਕਾਲ ਪੁਰਖ ਤੋਂ ਕੌਣ ਹੈ ਇਤਨੀ ਨਿਗਾਹ ਥੱਲੇ ਕਿਸੇ ਨੂੰ ਲਿਆਉਂਦਾ? ਸਾਡੀ ਉਪਾਸਨਾ ਅਕਾਲ ਪੁਰਖ ਦੀ ਹੈ। ਇਸ ਕਰਕੇ ਖਾਲਸਾ ਜੀ, ਸਤਿਗੁਰੂ ਮਹਾਰਾਜ ਸਾਹਿਬ ਜੀ ਨੇ ਜਿਵੇਂ ਆ ਡਰਾਮੇ ਹੁੰਦੇ ਐ, ਹੁੰਦਾ ਮੁੰਡਾ ਚੰਚਲ ਜਿਹਾ ਕੁੜੀ ਦਾ ਪਾਰਟ ਅਦਾ ਕਰਕੇ ਲੰਘ ਜਾਂਦਾ। ਜੇ ਕਿਤੇ ਪਤਾ ਲੱਗ ਜੇ ਕਹਿੰਦੇ ਡਰਾਮੇ ਦਾ ਸਵਾਦ ਹੀ ਗੁਆਤਾ ਇਹਨੇ ਤਾਂ ਵੀ, ਉਹ ਪਤਾ ਨਹੀਂ ਲੱਗਣ ਦਿੰਦਾ ਮੈਂ ਮੁੰਡਾ, ਉਹ ਉਹ ਕਹਿੰਦੇ ਕੁੜੀ ਦੇ ਰੂਪ ਵਿੱਚ ਲੰਘ ਗਿਆ। ਇਸੇ ਤਰ੍ਹਾਂ ਨਿਰੰਕਾਰ ਨੇ ਗੁਰੂ ਨਾਨਕ ਰੂਪ ਧਾਰ ਕੇ ਭਗਤਾਂ ਦੀ ਸੰਗਿਆ ਲਈ ਹੈ। ਆਵਾਜ਼ ਸੁਣੋ ਬਾਹਰਲੀ, ਹੋਰਾਂ ਧਰਮਾਂ 'ਚ ਜਾਈਏ, ਗੁਰੂ ਨਾਨਕ ਦੇਵ ਜੀ ਨੂੰ ਕਹਿੰਦੇ ਪੂਰਨ ਸੰਤ ਹਨ, ਅਵਤਾਰ ਨਹੀਂ ਮੰਨਦੇ। ਇਹ ਬਾਣੀ ਇਸ ਕੋ ਸੰਤ ਬਾਣੀ ਹੈ, ਜੇ ਸ਼ਾਂਤ ਕਰਤੀ ਹੈ ਹਿਰਦੇ ਕੋ।
ਸੋ ਆਪਾਂ ਆਪਣੇ ਘਰ ਦੇ ਅੰਦਰ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਦਸਾਂ ਪਾਤਸ਼ਾਹੀਆਂ ਇੱਕ ਸਰੂਪ ਮੰਨ ਕੇ, ਕਿਉਂ ਜਿੰਨਾ ਚਿਰ ਗੁਰੂ ਤੇ ਪਰਮੇਸ਼ਰ ਨੂੰ ਇੱਕ ਨਾ ਨਾ ਮੰਨੀਏ, ਓਨਾ ਚਿਰ ਭਗਤੀ 'ਚ ਸਫਲ ਨਹੀਂ ਹੋਈਦਾ। ਦੋਹਾਂ ਦਾ ਧਿਆਨ ਧਾਰਾਂਗੇ ਫਿਰ ਆਪਾਂ, ਗੁਰੂ ਦਾ ਧਾਰਾਂਗੇ ਕਿ ਪਰਮੇਸ਼ਰ ਦਾ ਧਾਰਾਂਗੇ? ਲੇਕਿਨ ਬਲਿਹਾਰ ਜਾਈਏ, ਸਤਿਗੁਰੂ ਜੀ ਨੇ ਆਪਣੇ ਲੜ ਨਹੀਂ ਸੱਪਾਂ ਨੂੰ ਲਾਇਆ, ਅਕਾਲ ਪੁਰਖ ਨਾਲ ਖਾਲਸੇ ਦੀ ਗੰਢ ਪਾਈ ਹੈ। ਨਹੀਂ ਤਾਂ ਜਿਤਨੇ ਅਵਤਾਰ ਹੋਏ ਸਾਰਿਆਂ ਨੇ, ਕਿਸੇ ਨੇ ਸੀਤਾ ਰਾਮ ਸੀਤਾ ਰਾਮ, ਕਿਸੇ ਨੇ ਰਾਧੇ ਰਮਨ ਰਾਧੇ ਰਮਨ ਨਾਮ ਜਪਾਏ ਕਿ ਨਹੀਂ ਵੱਖਰੇ ਵੱਖਰੇ, ਲੇਕਿਨ ਗੁਰੂ ਨਾਨਕ ਦੇਵ ਜੀ ਨੇ ਤਾਂ ਭਾਈ ਵਾਹਿਗੁਰੂ ਦਾ ਨਾਮ ਜਪਾਇਆ। ਇੱਥੇ ਤੱਕ ਦਸਵੇਂ ਪਾਤਸ਼ਾਹ ਜੀ ਤੇ ਰਸਨਾ ਤੋਂ ਆਪ ਬਚਨ ਨਿਕਲੇ ਹੋਏ ਨੇ, ਜੋ ਹਮਕੋ ਪਰਮੇਸ਼ਰ ਉਚਰੈ ਤੇ ਸਭ ਨਰਕ ਕੁੰਡ ਮੈਂ ਪਰੈ। ਕੀ ਆਪਾਂ ਸੱਚੇ ਪਾਤਸ਼ਾਹ ਨੂੰ ਅਕਾਲ ਪੁਰਖ ਦਾ ਸਰੂਪ ਨਹੀਂ ਮੰਨਾਂਗੇ? ਜੇ ਨਿਮਰਤਾ ਭਾਵ ਨਾਲ ਮਹਾਰਾਜ ਨੇ ਬਚਨ ਕਹਿ ਦਿੱਤੇ ਤਾਂ ਖਾਲਸਾ ਜੀ ਇਹ ਨਹੀਂ ਕਿ ਅਸੀਂ ਸਮਝੀਏ ਤਾਂ ਗੁਰੂ ਸਾਹਿਬ ਦਾ ਸਾਡੇ ਵਰਗੇ ਸੀ, ਕਈ ਮਨਮਤੀ ਐਸੇ ਵੀ ਹਨ। ਇਹ ਬਾਣੀ ਦੀ ਓਟ ਲੈ ਕੇ ਨਾ ਤੋਕਾ ਦੇਖੋ, ਮਹਾਰਾਜ ਨੇ ਆਪ ਕਿਹਾ ਹੋਇਆ, ਸਤਿਗੁਰੂ ਜੀ ਕਿਤੇ ਅਕਾਲ ਪੁਰਖ ਸੀ, ਉਹ ਤਾਂ ਆਪਣੇ ਵਰਗੇ ਹੀ ਸੀ। ਇਹੋ ਜਿਹੇ ਪੜ੍ਹੇ ਲਿਖੇ ਮਨਮਤੀਏ ਲੋਕ ਨਿਸ਼ਰਦਕ ਹਨ, ਅੱਜ ਉਹਨਾਂ ਦੀਆਂ ਰਸਨਾ ਤੋਂ ਵਾਜਾ ਸਾਡੇ ਘਰਾਂ 'ਚ ਹੀ ਜੰਮੇ ਆ, ਕਣਕ 'ਚ ਹੀ ਕਾਮਯਾਰੀਆਂ ਹੁੰਦੀਆਂ। ਇਸ ਕਰਕੇ ਖਾਲਸਾ ਜੀ ਸ਼ਰਧਾ ਭਾਵਨਾ ਰੱਖਣੀ ਹੈ। ਸੋ ਇਹ ਜਿਹੜੀ ਕਾਲਕਾ ਹੈ, ਆਦਿ ਸ਼ਕਤੀ ਦਾ ਨਾਮ ਸਮਝਣਾ, ਸਭ ਦਾ ਕਾਲ ਕਰਨੇ ਵਾਲੀ ਜਿਹੜੀ ਸ਼ਕਤੀ ਹੈ, ਇਸ ਨੂੰ ਕਦੇ ਅੱਖਰਾਂ ਨੂੰ ਅਟਪਟੇ ਨਹੀਂ ਕਰਨਾ ਬਈ ਅਸੀਂ ਬਚਾ ਲਈਏ ਕਾਲਕਾ ਤੋਂ। ਮਹਾਕਾਲ ਕਾਲ ਕਾ ਅਰਾਧੀ, ਮਹਾਕਾਲ ਦਾ ਰੂਪ ਪਿੱਛੇ ਆ ਚੁੱਕਿਆ ਹੈ, ਤੁਸੀਂ ਆਪਾਂ ਦੇਖ ਲਓ। ਆ ਪਹਿਲੇ ਅਧਿਆਇ ਵਿੱਚ ਮਹਾਕਾਲ ਦਾ ਹੀ ਵਰਣਨ ਆਇਆ, ਸਾਰਾ ਸਰੂਪ ਦੱਸਿਆ ਹੈ। ਔਰ ਉਹ ਕਾਲਕਾ ਉਹਦੀ ਸ਼ਕਤੀ ਹੈ। ਆਪਣੇ ਜਿੰਨੇ ਸਰੀਰ ਨੇ ਇਹਨਾਂ ਦੇ ਸ਼ਕਤੀ ਤੋਂ ਬਿਨਾਂ ਤੁਰੇ ਫਿਰਦੇ ਨੇ ਇਹ। ਕੀ ਉਹ ਦੇਵੀ ਹੈ ਤੁਹਾਡੇ ਅੰਦਰ ਜਿਹੜੀ ਸ਼ਕਤੀ ਹੈ? ਉਹ ਸ਼ਕਤੀ ਤੋਂ ਬਿਨਾਂ ਤਾਂ ਤੁਹਾਨੂੰ ਕੋਈ ਵੀ ਨਹੀਂ ਪੁੱਛਦਾ, ਨਾ ਤੁਸੀਂ ਤੁਰ ਸਕੋ, ਨਾ ਪੜ੍ਹ ਸਕੋ, ਨਾ ਸੁਣ ਸਕੋ। ਜੇ ਕਹੋ ਅਸੀਂ ਨਹੀਂ ਸ਼ਕਤੀ ਨੂੰ ਮੰਨਦੇ ਤਾਂ ਫਿਰ ਸ਼ਕਤੀ ਤੋਂ ਬਿਨਾਂ ਤਾਂ ਤੁਹਾਡਾ ਗੁਜ਼ਾਰਾ ਹੈ ਨਹੀਂ। ਅੱਜ ਮਾਤਾ ਜੀ ਦੇ ਸਥਾਨ ਤੇ ਬੈਠੇ ਹਾਂ, ਆਪ ਮਾਤਾ ਜੀ ਆਦਿ ਸ਼ਕਤੀ ਰੂਪ ਹਨ। ਇਹਨਾਂ ਬਾਰੇ ਅਖੀਰਲਾ ਚਰਿੱਤਰ ਆਵੇਗਾ ਰਾਜੇ ਸਤਸੰਧ ਦਾ। ਜਿਵੇਂ ਆਪ ਮਾਤਾ ਜੀ ਸਤਯੁਗ ਦੇ ਅੰਦਰ ਪ੍ਰਗਟ ਹੋ ਕਰਕੇ ਬੜਾ ਭਾਰੀ ਤਪ ਕੀਤਾ, ਅਕਾਲ ਪੁਰਖ ਨੂੰ ਵਰਨ ਦੀ ਇੱਛਾ ਧਾਰੀ ਔਰ ਦਸਵੇਂ ਜਾਮੇ 'ਚ ਆਪਨੇ ਕੁਆਰਾ ਡੋਲਾ ਰੱਖਿਆ, ਖਾਲਸਾ ਝੋਲੀ ਵਿੱਚ ਪਾਇਆ ਹੈ। ਸੋ ਇਹ ਵਿਸਥਾਰ ਪੂਰਵਕ ਆਪਾਂ ਅੱਗੇ ਵਿਚਾਰਾਂਗੇ। ਇਸ ਕਰਕੇ ਖਾਲਸਾ ਜੀ ਕਦੇ ਭ੍ਰਾਂਤੀ ਨਹੀਂ ਕਰਨੀ ਬਈ ਕਾਲ ਕਾ ਕੀ ਕਹਿ ਦਿੱਤਾ ਜੀ, ਇੱਥੇ ਆਹ ਕੁਝ ਹੋਇਆ। ਅਰਥ ਤਾਂ ਗਿਆਨੀ ਬਹੁਤ ਢੰਗਾਂ ਨਾਲ ਕਰ ਦੇਈਦੇ ਆ ਭਾਵੇਂ, ਤੇ ਲੇਕਿਨ ਪਾਠ ਸਿੱਧਾ ਮਹਾਕਾਲ ਕਾਲ ਕਾ ਅਰਾਧੀ।
ਇਹ ਬਿਧ ਕਰਤ ਤਪੱਸਿਆ ਭਇਓ, ਦ્વੈਤੇ ਏਕ ਏਕ ਰੂਪ ਹੋਵੈ ਗਇਓ।
ਆ ਦੇਖ ਲਓ ਗਾਹਾਂ, ਜੇ ਕਾਲਕਾ ਆਰਾਧੀ ਹੈ ਤਾਂ ਫਿਰ ਜਿਨ ਹਰ ਸੇਵ ਜਿਨ ਹਰ ਸੇਵਿਆ ਸੇ ਹਰ ਹੋਏ, ਹਰ ਮਿਲਿਆ ਕੇਲ ਕਲਾਲੀ। ਜਿਹਦੀ ਉਪਾਸਨਾ ਭਗਤੀ ਕਰੀਏ, ਭਗਤੀ ਦਾ ਸਿਰਾ ਕਿੱਥੇ ਹੈ? ਜਿਹਦੀ ਭਗਤੀ ਕਰਦੇ ਉਹਦੇ ਚ ਲੀਨ ਹੋ ਜਾਣਾ। ਜੇ ਅਕਾਲ ਪੁਰਖ ਦੀ ਉਪਾਸਨਾ ਕਰਦਾ, ਅਕਾਲ ਪੁਰਖ ਚ ਲੀਨ ਹੋ ਜਾਂਦਾ। ਜੇ ਸ਼ੰਕਰ ਜੀ ਦੀ ਉਪਾਸਨਾ ਕਰੀਦੇ, ਸ਼ੰਕਰ ਦੇ ਵਿੱਚ ਸ਼ਿਵ ਸ਼ਿਵ ਕਰਤੇ ਜੋਰ ਨਾਲ ਧਿਆਵੈ, ਬਰਦ ਜਰੇ ਡੌਰੂ ਟਮਕਾਵੈ। ਮਹਾਮਾਈ ਕੀ ਪੂਜਾ ਕਰੇ, ਨਰ ਸੇ ਨਾਰ ਹੋਏ ਉਤਰੈ। ਜਿਹਦੀ ਉਪਾਸਨਾ ਕਰਾਂਗੇ ਉਹਦਾ ਰੂਪ ਧਾਰ ਜਾਵਾਂਗੇ, ਇਹ ਫਲ ਹੈ। ਲੇਕਿਨ ਇੱਥੇ ਮਹਾਰਾਜ ਕਹਿੰਦੇ ਦ્વੈਤੇ ਰੂਪ ਏਕ ਰੂਪ ਹੋਏ ਗਏ, ਕੀ ਕਾਲਕਾ ਨਾਲ ਮਹਾਰਾਜ ਮਿਲ ਗਏ? ਅਕਾਲ ਪੁਰਖ ਨਾਲ ਸਾਧ ਸੰਗਤ ਜੀ ਮਿਲੇ। ਇਸ ਕਰਕੇ ਕਾਲਕਾ ਅਕਾਲ ਪੁਰਖ ਅੰਤਰਜਾਮੀ ਦੀ ਸ਼ਕਤੀ ਦਾ ਨਾਮ ਹੈ। ਸਾਰਿਆਂ ਦਾ ਕਾਲ ਕਰਨ ਵਾਲੀ ਹੈ, ਸਾਰਿਆਂ ਦੀ ਪਰਲੋ ਕਰਨ ਵਾਲੀ ਹੈ। ਚਾਹੇ ਸ਼ਿਵ ਜੀ ਦੀ ਅੱਖ 'ਚ ਬੈਠ ਜੇ, ਚਾਹੇ ਕਿਵੇਂ ਵੀ ਵਾਹਿਗੁਰੂ ਨੂੰ ਜਿਵੇਂ ਭਾਉਂਦਾ ਉਸ ਤਰ੍ਹਾਂ ਹਰਨ ਭਰਨ ਜਾ ਕਾ ਨੇਤਰ ਫੋਰ, ਨੇਤਰ ਦੇ ਪਲਕ ਮਾਤਰ ਉਸ ਸ੍ਰਿਸ਼ਟੀ ਨੂੰ ਪੂਰਤ ਕਰ ਸਕਦਾ ਹੈ, ਇਹਨੂੰ ਨਾਸ਼ ਵੀ ਕਰ ਸਕਦਾ। ਐਸਾ ਸਮਰੱਥ ਅਕਾਲ ਪੁਰਖ ਅੰਤਰਜਾਮੀ ਹੈ। ਮਹਾਕਾਲ ਕਾਲ ਕਾ ਆਰਾਧੀ, ਇਹ ਵਿਧ ਕਰਤ ਤਪੱਸਿਆ ਭਇਓ, ਦ્વੈਤੇ ਏਕ ਰੂਪ ਹੋ ਗਏ। ਐਸੇ ਵਾਹਿਗੁਰੂ ਦੀ ਸ਼ਕਤੀ ਦਾ ਵਾਹਨ ਕੀਤਾ, ਅਸੀਂ ਵਾਹਿਗੁਰੂ ਦੇ ਵਿੱਚ ਇੱਕ ਰੂਪ ਹੋ ਗਏ। ਇੱਧਰ ਫੇਰ ਮਾਤ ਲੋਕ ਦੇ ਅੰਦਰ ਮਾਤਾ
ਤਾਤ ਮਾਤ ਤਾਤ ਮਾਤ ਮੁਰ ਅਲਖ ਅਰਾਧਾ, ਬਹੁ ਵਿਧ ਜੋਗ ਸਾਧਨਾ ਸਾਧਾ।